ਗੁਰੂ ਜੀ ਨੇ ਲੈ ਕੇ ਮਹਿੰਗੇ ਮੁੱਲ ਦੀ ਹੈ ਦਿੱਤੀ ਦਸਤਾਰ ਗੁਰੂ ਜੀ ਨੇ। ਪਿਤਾ ਵਾਰਿਆ ਪੁੱਤਰ ਵਾਰੇ ਕਲਗੀਧਰ ਦੇ ਚੋਜ ਨਿਆਰੀ, ਮਾਤਾ ਦਿੱਤੀ ਵਾਰ ਗੁਰੂ ਜੀ ਨੇ ਲੈ ਕੇ ਮਹਿੰਗੇ ਮੁੱਲ ਦੀ ਹੈ ਦਿੱਤੀ ਦਸਤਾਰ ਗੁਰੂ ਜੀ ਨੇ। ਆ ਦਸਤਾਰ ਗੁਰੂ ਜੀ ਨੇ, ਆਹ ਦਸਤਾਰ।
ਚਾਰ ਮਿੰਟ ਦਾ ਸਮਾਂ ਬਾਕੀ ਹੈ ਤੁਹਾਡੇ ਕੋਲੇ।
ਸਿਰਫ ਚਾਰ ਮਿੰਟ ਦਾ ਸਮਾਂ। ਸੋ ਇੱਕ ਬੇਨਤੀ ਹੋ ਰਿਹਾ ਸਾਡੇ ਕੋਚ ਸਾਹਿਬਾਂ ਵੱਲੋਂ, ਜਿਨ੍ਹਾਂ ਬੱਚਿਆਂ ਦੇ ਦਸਤਾਰ ਕੰਪੀਟੀਸ਼ਨ 'ਚ ਭਾਗ ਲੈਣਾ, ਦਸਤਾਰ ਮੁਕਾਬਲੇ 'ਚ ਭਾਗ ਲੈਣਾ, ਉਹ ਕਿਰਪਾ ਕਰਕੇ ਇੱਥੇ ਨੇੜੇ ਆ ਜਾਓ, ਕਿਉਂਕਿ ਕਿਸੇ ਨੂੰ ਵਾਧੂ ਸਮਾਂ। ਆਉਂਦਾ ਸਮਾਂ ਸਾਡੀ ਕਦਰ ਨਹੀਂ ਕਰਦਾ, ਰਹੀ ਵਾਸਤੇ ਘੱਤ, ਸਮੇਂ ਨੇ ਇੱਕ ਨਾ ਮੰਨੀ, ਮੈਂ ਫੜ ਫੜ ਲਈ ਧਰੀਕ।